ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਰਾਮਕਲੀ ਮਹਿਲਾ ਤੀਜਾ ਆਨੰਦ, ਸ੍ਰੀ ਗੁਰੂ ਅਮਰਦਾਸ ਜੀ ਦੀ ਬਾਣੀ ਆਨੰਦ ਸਾਹਿਬ ਵਿੱਚੋਂ ਇਹ ਸ਼ਬਦ Sur Nar Mun Jan Amrit Khojde So Amrit Gur Te Paya। ਜਦੋਂ ਆਪਾਂ ਇਸ ਸ਼ਬਦ ਨੂੰ ਭੈਣਾਂ ਦੇ ਸਕੇਲ ਤੇ ਕਰਦੇ ਹਾਂ ਤਾਂ ਚੌਥੇ ਕਾਲੇ ਨੂੰ ਸਾ ਮੰਨਦੇ ਹਾਂ ਤੇ ਚੌਥੇ ਕਾਲੇ ਨੂੰ ਸਾ ਮੰਨ ਕੇ ਮੰਦਰ ਸਪਤਕ ਵਿੱਚ ਸ਼ੁੱਧ ਨੀ ਅਤੇ ਸ਼ੁੱਧ ਪਾ। ਇਸ ਤੋਂ ਬਾਅਦ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਸ਼ੁੱਧ ਰੇ, ਸ਼ੁੱਧ ਗਾ, ਸ਼ੁੱਧ ਮਾ ਤੇ ਤੀਵਰ ਮਾ ਦੋਨੋਂ ਲੱਗਦੇ ਹਨ। ਉਸ ਤੋਂ ਬਾਅਦ ਪਾ, ਸ਼ੁੱਧ ਧਾ, ਸ਼ੁੱਧ ਨੀ ਅਤੇ ਸਾ। ਤਾਰ ਸਪਤਕ ਵਿੱਚ ਸ਼ਬਦ ਦਾ ਚਰਨ ਸ਼ੁੱਧ ਰੇ ਤੱਕ ਹੈ। ਤੇ ਜਦੋਂ ਆਪਾਂ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ, ਮਿੱਠੀ ਧੁਨ ਹੈ, ਆਸਾਨੀ ਦੇ ਨਾਲ ਛੋਟੀਆਂ ਬੱਚੀਆਂ ਵੀ ਇਸ ਨੂੰ ਸਿੱਖ ਸਕਦੀਆਂ ਹਨ। ਪਹਿਲੇ ਆਪਾਂ ਸਥਾਈ ਗਾਇਨ ਕਰਦੇ ਹਾਂ, ਫਿਰ ਸਿੱਖਦੇ ਹਾਂ ਸਥਾਈ, ਤੇ ਉਸ ਤੋਂ ਬਾਅਦ ਅੰਤਰਾ ਗਾਇਨ ਕਰਕੇ ਸਿੱਖਾਂਗੇ। ਤੇ ਦੇਖਦੇ ਹਾਂ ਸ਼ਬਦ ਆਪ ਜੀ ਨੇ ਸਰਵਣ ਪਹਿਲਾਂ ਹੀ ਕੀਤਾ ਹੋਣਾ ਹੈ। So Amrit Gur Te Paya, So Amrit Gur Te Paya, So Amrit Gur Te Paya, So Amrit Gur Te Paya। Sur Nar Mun Jan Amrit Khojde, Sur Nar Mun Jan Amrit Khojde, So Amrit Gur Te Paya, So Amrit Gur Te Paya। ਦੇਖਦੇ ਹਾਂ ਹੁਣ ਕੱਲੇ ਕੱਲੇ ਸੁਰ ਤੇ। So Amrit Gur Te Paya, So Amrit Gur Te Paya, So Amrit Gur Te Paya. So Amrit Gur Te Paya. ਇਸ ਤੋਂ ਬਾਅਦ Sur Nar Mun Jan, Sur Nar Mun Jan Amrit Khojde, Sur Nar Mun Jan Amrit Khojde, So Amrit Gur Te Paya, So Amrit Gur Te Paya। ਤੇ ਹੁਣ ਇੱਕ ਵਾਰ ਅੰਤਰਾ ਗਾਇਨ ਕਰਦੇ ਹਾਂ, ਫਿਰ ਸਿੱਖਦੇ ਹਾਂ ਅੰਤਰੇ ਨੂੰ ਸਿੱਧਾ ਤਾਰ ਸਪਤਕ ਦੇ ਸਾਹ ਤੋਂ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੇ, ਸੱਚਾ ਮਨ ਵਸਾਇਆ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੇ, ਸੱਚਾ ਮਨ ਵਸਾਇਆ। ਹਾਂ, Sur Nar Mun Jan Amrit Khojde, Sur Nar Mun Jan Amrit Khojde, So Amrit Gur Te Paya, So Amrit Gur Te Paya। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੇ, ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੇ। ਹੋਰ ਸਲੋ ਕਰ ਲੈਂਦੇ ਹਾਂ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੇ, ਸੱਚਾ ਮਨ ਵਸਾਇਆ, ਸੱਚਾ ਮਨ ਵਸਾਇਆ, ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਫਿਰ ਹਾਂ ਹਾਂ ਸੁਰ ਨਰ ਸੁਰ, ਹਾਂ Sur Nar Mun Jan Amrit Khojde, Sur Nar Mun Jan Amrit Khojde. ਫਿਰ ਇਸ ਤੋਂ ਬਾਅਦ So Amrit Gur Te Paya, So Amrit Gur Te Paya। ਮੈਨੂੰ ਉਮੀਦ ਹੈ ਕਿ ਆਸਾਨੀ ਦੇ ਨਾਲ ਭੈਣਾਂ ਅਤੇ ਛੋਟੀਆਂ ਬੱਚੀਆਂ ਇਸ ਸ਼ਬਦ ਨੂੰ ਸਿੱਖ ਸਕਣਗੀਆਂ, ਗਾਇਨ ਕਰ ਸਕਣਗੀਆਂ। ਇਸੇ ਉਮੀਦ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।